हां ਗਾਣੂ ਤੋਰਾਂਗਾ। ਹੋਰ ਤੋਂ ਗੱਲ ਨਹੀਂ ਬਹੁਤ ਕਿੱਚ ਕਰੀ। ਹਾਂ ਕਾਜ ਵਿੱਚ। ਰੱਖੇ ਮਿੰਡੇ ਦਾ ਫਰੋਤੀ ਮੰਗਣ ਦਾ ਮਾਮਲਾ ਸੀਗਾ ਟੀਚਰ ਕੋਲੋਂ ਕੀ ਮਾਮਲਾ ਕੀ ਸੀਗਾ ਤੇ ਕੀ ਕਿਹਾ। ਇਪਿੰਡ ਲੱਕੜ ਵਾਲਾ ਦੇ ਸਰਕਾਰੀ ਸਕੂਲ ਦੇ ਵਿੱਚ ਟੀਚਰ ਲੱਗਿਆ ਹੋਇਆ ਪਰਮਿੰਦਰ ਸਿੰਘ ਉਹਨੂੰ ਦੋਕ ਦਿਨ ਤੋਂ ਕਾਲ ਆ ਰਹੀਆਂ ਸੀ ਕਿਸੇ ਵਿਅਕਤੀ ਦੀਆਂ ਬਾਹਰਲੇ ਨੰਬਰ ਤੋਂ ਕੋਈ ਸੈਕੰਡ ਲਾਈਨ ਦਾ ਨੰਬਰ ਸੀਗਾ ਕਿ ਮੈਂ 골ਡੀ ਬਰਾਡ ਬੋਲਦਾ ਤੇ ਜਿਹੜਾ ਉਸ ਤੋਂ ਉਸਨੇ 5 ਲੱਖ ਰੁਪਏ ਦੀ ਫਰੋਤੀ ਦੀ ਮੰਗ ਕੀਤੀ ਧਮਕੀ ਦੇ ਕੇ ਤੇ ਉਸ ਨੂੰ ਇੱਕ ਕਲੈਕਟਿਵ ਮੈਸੇਜ ਵੀ ਪਾਇਆ ਜਸਟ ਲਾਰੈਂਸ ਗਰੁੱਪ ਦਾ 골ਡੀ ਬਰਾਡ ਦਾ ਹੋਰ ਗੈਂਗਸਟਰ ਦੇ ਨਾਮ ਲਿਖ ਕੇ ਉਹਨੇ ਉਹਨੂੰ ਧਮਕੀ ਦਿੱਤੀ ਬਾਰ-ਬਾਰ ਉਸਮਨ ਨੂੰ ਜਿਹੜਾ ਕੱਲ ਸਾਡੇ ਕੋਲੇ ਉਹ ਕੰਸਰਨ ਟੀਚਰ ਵੱਲੋਂ ਇਤਲਾਹ ਦਿੱਤੀ ਗਈ ਸੀ ਅਸੀਂ ਉਹ ਤੇ ਜੋ ਹੈਗਾ ਟੈਕਨੀਕਲ ਸੈਲ ਦੀ ਮਦਦ ਨਾਲ ਤੇ ਹੋਰ ਏਜੰਸੀਆਂ ਵੀ ਮਦਦ ਨਾਲ ਅਸੀਂ ਆਪਣਾ ਉਹਨੂੰ ਟਰੇਸ ਕਰਕੇ ਜਿਹੜਾ ਹੈਗਾ ਜਿੰਨੇ ਕਾਲ ਕੀਤੀ ਸੀ ਉਹਨੂੰ ਗ੍ਰਿਫਤਾਰ ਕੀਤਾ ਜੋ ਇਹ ਜਗਸਪ੍ਰੀ ਸਿੰਘ ਹੈ ਆਪਣਾ ਪਿੰਡ ਲੱਕੜ ਵਾਲੇ ਦਾ ਹੀ ਰਹਿਣ ਵਾਲਾ ਇਹਦੇ ਵੱਲੋਂ ਇਹ ਕਾਲ ਕੀਤੀ ਗਈ ਸੀਗੀ ਇਹ ਪਹਿਲਾਂ ਐਸਐਸ ਸਕੂਲ ਚ ਦਾ ਸਟੂਡੈਂਟ ਰਹਿ ਚੁੱਕਾ ਕੀ ਕੋਈ ਉਹਦਾ ਅਗੇ ਗੈਂਗ ਨਾਲ ਹੈ ਸੰਬੰਧ ਚ ਕੋਈ ਲੱਗ ਰਿਹਾ ਕੋਈ ਅਸੀਂ ਜਿਹੜਾ ਜਿਹਦੇ ਸੰਬੰਧੀ ਪੁਲਿਸ ਰਿਪੋਰਟ ਲੈ ਕੇ ਅੱ ਤੋਂ ਫਰਦਰ ਪੁੱਛਗਛ ਕਰਾਂਗੇ ਕਿ ਇਸਨੇ ਕਿਸ ਦੀ ਸ਼ਹਿ ਤੇ ਜਾਂ ਕਿਸੇ ਹੋਰ ਨਾਲ ਰਲ ਕੇ ਕੰਮ ਕੀਤਾ ਜਾਂ ਆਪਦੇ ਤੌਰ ਤੇ ਕੀਤਾ ਪਹਿਲਾਂ ਵੀ ਕੋਈ ਮਾਮਲੇ ਮੂਲੇ ਦਰਜੇ ਦੀ ਇਸ ਬੰਦੇ ਤੇ ਕੋਈ ਨਹੀਂ ਹੈ ਤੇ ਸਾਡੇ ਕੋਲ ਫਿਲਹਾਲ ਕੋਈ ਨਹੀਂ ਪਰ ਫਿਰ ਵੀ ਅਸੀਂ ਇਹਦੀ ਤੈਕੀਕਾ ਕਰ ਰਹੇ ਹਾਂ